राधे राधे। आप सब, हम ऋषिकेश से आए हैं, उत्तराखंड से, और मेरा नाम अदिति है।
और मेरा नाम प्रेरणा।
और ये म्यूज़ियम बहुत ही प्यारा है और हमें इस म्यूज़ियम में एक्सप्लोर करने आना चाहिए, क्योंकि यहाँ पे रामायण, वाल्मीकि जी और बहुत सारी चीज़ों के बारे में बताया गया है। यहाँ पे बहुत सारी वीडियो स्क्रीनिंग, बहुत सारी चीज़ें हैं, बहुत प्यारा है इधर। और यहाँ पे बहुत ही ज़्यादा सुंदर सुंदर चीज़ें भी हैं।
और यहाँ पे हमारी संस्कृति को लेके हमें भी बहुत चीज़ें बताई गई हैं। हमारा ग्रंथ रामायण जिसके बारे में हम जानते हैं, उसके बारे में हमें बहुत कुछ बताया है।
और यहाँ पे ज़्यादातर बच्चों को भी आना चाहिए, क्योंकि जो छोटे बच्चे होते हैं ना, उनकी नॉलेज बढ़ेगी।
हाँ, उनकी नॉलेज के लिए बहुत अच्छा है। क्योंकि यहाँ पे वो होता है ना 3D के माध्यम से हमें बताया गया है सारी चीज़ें, बहुत अच्छा है। और thank you.
Thank you.
हमें बहुत।
ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਦਾਸ ਕਾਂਸ਼ੀ ਟੀਵੀ ਤੇ ਵੀ ਆਪ ਜੀ ਦੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਬਾਰੇ ਚਾਨਣਾ ਪਾਉਂਦਾ ਹੈ। ਤੇ ਅੱਜ ਅਸੀਂ ਜੋ ਭਗਵਾਨ ਵਾਲਮੀਕ ਆਸ਼ਰਮ ਅੰਮ੍ਰਿਤਸਰ ਦੇ ਵਿੱਚ ਹੈ, ਅਸੀਂ ਉਸ ਜਗ੍ਹਾ ਤੇ ਆਏ ਹੋਏ ਹਾਂ ਜੋ ਮਿਊਜ਼ੀਅਮ ਇੱਥੇ ਬਣਿਆ ਹੈ ਤੇ ਉਸ ਦੇ ਵਿੱਚ ਅਸੀਂ ਅੱਜ ਬੈਠੇ ਹਾਂ। ਤੇ ਇੱਥੇ ਦੇ ਜੋ ਸੇਵਾਦਾਰ ਹੈ, ਬੜੇ ਵਧੀਆ ਢੰਗ ਨਾਲ ਤੁਹਾਡੇ ਨਾਲ ਮਿਲੋਂ ਵਰਤੋਂ ਕਰਦੇ ਹੈ, ਬੜੇ ਪਿਆਰ ਦੇ ਨਾਲ ਤੁਹਾਨੂੰ ਜੈ ਵਾਲਮੀਕੀ ਕਹਿੰਦੇ ਹੈ। ਤੇ ਇੱਥੇ ਦਾ ਜਿਹੜਾ ਸਟਾਫ ਹੈ ਤੇ ਸ਼ਲਾਘਾਯੋਗ ਹੈ ਵੀ ਜਿਹੜੇ ਹਰ ਕਿਸੇ ਨੂੰ ਵਧੀਆ ਢੰਗ ਦੇ ਨਾਲ ਡੀਲ ਕਰਕੇ ਤੇ ਇੱਥੇ ਪਰਮਾਤਮਾ ਦੀ ਜਾਣਕਾਰੀ ਦਿੱਤੀ ਜਾਂਦੀ ਹੈ।
ਵੱਧ ਤੋਂ ਵੱਧ ਜਿੰਨੇ ਵੀ ਮੇਰੇ ਵੀਰ ਮੈਨੂੰ ਦੇਖ ਰਹੇ ਆ, ਇੱਥੇ ਦਾ ਮਿਊਜ਼ੀਅਮ ਜੋ ਬਣਿਆ ਹੋਇਆ, ਜਿਹਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਦਾ ਜੋ ਸ਼ੁਰੂ ਤੋਂ ਲੈ ਕੇ ਜਦ ਤੋਂ ਪਰਮਾਤਮਾ ਨੇ ਆਪਾਂ ਨੂੰ ਇਸ ਧਰਤੀ ਦੇ ਉੱਤੇ ਭੇਜਿਆ ਹੋਇਆ ਆ, ਉਹਨਾਂ ਨੇ ਇਸ ਨੂੰ ਸਾਜਿਆ ਹੋਇਆ ਆ, ਜੋ ਲਵ ਕੁਸ਼ ਦੀ ਕਥਾ ਹੈ, ਜੋ ਰਮਾਇਣ ਦੇ ਵਿੱਚ ਸਾਰਾ ਕੁਝ ਦੱਸਿਆ, ਹੋਰ ਬਹੁਤ ਸਾਰਾ ਸਾਨੂੰ ਇੱਥੋਂ ਸਿੱਖਣ ਨੂੰ ਮਿਲਦਾ ਹੈ। ਤੇ ਮੈਂ ਵੀ ਅੱਜ ਦੇਖ ਕੇ ਬਾਗੋ ਬਾਗ ਆਨੰਦ ਆਇਆ ਬੜਾ। ਤੇ ਤੁਸੀਂ ਵੀ ਵੱਧ ਚੜ੍ਹ ਕੇ ਜਦੋਂ ਵੀ ਪੰਜਾਬ ਦੇ ਵਿੱਚ ਜਾਂ ਆਪਣੇ ਭਾਰਤ ਦੇਸ਼ ਦੇ ਵਿੱਚ ਆਨੇ ਹੋ ਤੇ ਇੱਥੇ ਲਾਜ਼ਮੀ ਆਓ ਵਾਲਮੀਕ ਆਸ਼ਰਮ। ਤੇ ਵਾਲਮੀਕ ਆਸ਼ਰਮ ਦੇ ਵਿੱਚ ਆਣ ਕੇ ਇਸ ਨੂੰ ਰਾਮ ਤੀਰਥ ਵੀ ਕਿਹਾ ਜਾਂਦਾ ਹੈ ਤੇ ਵਾਲਮੀਕ ਆਸ਼ਰਮ ਵੀ ਕਿਹਾ ਜਾਂਦਾ ਹੈ। ਤੇ ਤੁਸੀਂ ਵੱਧ ਤੋਂ ਵੱਧ ਜਦੋਂ ਵੀ ਛੁੱਟੀਆਂ ਕੱਟਣ ਆਨੇ ਆ ਤੇ ਇਸ ਜਗ੍ਹਾ ਦੇ ਉੱਤੇ ਆ ਕੇ ਆਨੰਦ ਮਾਣੋ ਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਕਰੋ ਤੇ ਆਪਣੇ ਜਿਹੜੇ ਦੁੱਖੜੇ ਆ ਉਹ ਇਹ ਧਰਤੀ ਦੇ ਉੱਤੇ ਛੱਡ ਕੇ ਤੇ ਖੁਸ਼ੀਆਂ ਦਾ ਆਨੰਦ ਮਾਣੋ। ਇਹ ਜਗ੍ਹਾ ਉਹ ਹੈ ਜਿਸ ਜਗ੍ਹਾ ਦੇ ਉੱਤੇ ਲਵ ਕੁਸ਼ ਸੀਤਾ ਮਾਤਾ ਹੈ ਤੇ ਉਹਨਾਂ ਨੂੰ ਪ੍ਰਮਾਤਮਾ ਨੇ ਇੱਥੇ ਦੇਖ ਰੇਖ ਕੀਤੀ, ਉਹਨਾਂ ਦਾ ਜੋ ਪਾਲਣ ਪੋਸ਼ਣ ਹੋਇਆ ਇਸ ਧਰਤੀ ਦੇ ਉੱਤੇ। ਇਹ ਉਹ ਜਗ੍ਹਾ ਹੈ ਜਿੱਥੇ ਪ੍ਰਮਾਤਮਾ ਨੇ ਖੁਦ ਆਣ ਕੇ ਆਸਣ ਲਗਾਏ ਆ ਤੇ ਇਸ ਧਰਤੀ ਨੂੰ ਭਾਗ ਲਾਏ ਆ। ਤੇ ਇਹ ਧਰਤੀ ਜਿਹੜੀ ਆ ਤੇ ਇਸ ਧਰਤੀ ਦੀ ਇਸ ਨਗਰੀ ਨੂੰ ਇੰਨੇ ਭਾਗ ਲੱਗੇ ਹੋਏ ਆ ਕਿ ਇਹ ਸੱਚਖੰਡ ਜਿਹੜਾ ਆ ਤੇ ਕਿਤੇ ਹੋਰ ਪਾਸੇ ਨਹੀਂ ਮਿਲਣਾ। ਜਿਹੜਾ ਇਸ ਸੱਚਖੰਡ ਦੇ ਦਰਸ਼ਨ ਕਰ ਲੈਂਦਾ ਤੇ ਉਹ ਸਮਝ ਲਓ ਸਵਰਗ ਨੂੰ ਪ੍ਰਾਪਤ ਕਰ ਲੈਂਦਾ। ਇਹ ਜਿਨ੍ਹਾਂ ਜਿਨ੍ਹਾਂ ਨੇ ਵੀ ਸਵਰਗ ਨੂੰ ਪ੍ਰਾਪਤ ਕਰਨਾ ਹੈ ਤੇ ਉਹ ਇਸ ਧਰਤੀ ਤੇ ਆਓ ਤੇ ਇਸ ਧਰਤੀ ਤੇ ਆ ਕੇ ਆਪਣਾ ਜੀਵਨ ਸਫਲਾ ਕਰੋ। ਇੰਨਾ ਕੁਛ ਕਹਿੰਦਾ ਹੋਇਆ ਸਾਰੀਆਂ ਸੰਗਤਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇੰਨਾ ਕੁਛ ਕਹਿੰਦਾ ਹੋਇਆ ਸ਼ਮਾ ਦਾ ਜਾਚਕ ਹਾਂ, ਜੇ ਕੋਈ ਭੁੱਲ ਚੁੱਕ ਹੋਈ ਹੋਵੇ ਸੰਗਤਾਂ ਦਾਸ ਨੂੰ ਮਾਫ ਕਰਨ, ਕਿਉਂਕਿ ਅਸੀਂ ਨਿਮਾਣੇ ਜੇ ਆਪ ਜੀ ਦੇ ਸੇਵਾਦਾਰ ਹਾਂ। ਕਈ ਵਾਰੀ ਬੋਲਦਿਆਂ ਤੇ ਸਾਡੇ ਕੋਲੋਂ ਕੋਈ ਗਲਤ ਲਫ਼ਜ਼ ਕਿਹਾ ਗਿਆ ਹੋਵੇ ਤੇ ਉਸ ਲਈ ਸਾਧ ਸੰਗਤ ਜੀ ਤੁਸੀਂ ਆਪਣਾ ਬੱਚਾ ਸਮਝ ਕੇ, ਆਪਣਾ ਸੇਵਕ ਸਮਝ ਕੇ ਤੇ ਸ਼ਮਾ ਕਰ ਦੇਣਾ ਜੀ। ਜੈ ਵਾਲਮੀਕੀ ਜੀ।
ਅਸੀਂ ਪੂਰਾ ਪਰਿਵਾਰ, ਮੈਂ ਕਸ਼ਮੀਰ ਸਿੰਘ, ਮੇਰੇ ਬ੍ਰਦਰ, ਬੱਚੇ, ਸਾਡੀਆਂ ਵਾਈਫ, ਅਸੀਂ ਸਾਰੇ ਗੁਰਦਾਸਪੁਰ ਤੋਂ ਅੱਜ ਭਗਵਾਨ ਵਾਲਮੀਕਿ ਜੀ ਦਾ ਜੋ ਮਿਊਜ਼ੀਅਮ ਹੈ, ਸਪੈਸ਼ਲੀ ਦਰਸ਼ਨ ਦੀਦਾਰ ਕਰਨ ਵਾਸਤੇ ਆਪਾਂ ਇੱਥੇ ਆਏ ਹਾਂ। ਬਹੁਤ ਅੱਛਾ ਲੱਗਾ ਜੋ ਨਿਊ ਟੈਕਨੋਲੋਜੀ ਦੇ ਨਾਲ ਇਹ ਮਿਊਜ਼ੀਅਮ ਜਿਹੜਾ ਹੈ, ਇਹ ਬੜਾ ਵਧੀਆ ਉਪਰਾਲਾ ਸਰਕਾਰ ਨੇ ਕੀਤਾ ਹੈ, ਕਿਉਂਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਆਪਣੇ ਵਿਰਸੇ ਨਾਲੋਂ ਬੜੀ ਟੁੱਟੀ ਹੋਈ ਹੈ। ਬਹੁਤ ਸਾਰੀ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਹੀ ਨਹੀਂ ਕਿ ਭਗਵਾਨ ਵਾਲਮੀਕਿ ਜੀ ਕੌਣ ਸਨ, ਉਹਨਾਂ ਦੀਆਂ ਜੀਵਨ ਦੇ ਵਿੱਚ ਕੀ ਪ੍ਰਾਪਤੀਆਂ ਸੀਗੀਆਂ, ਸਾਡੇ ਵਾਸਤੇ ਉਹ ਕੀ ਸੁਨੇਹਾ ਦੇ ਕੇ ਗਏ ਸਾਨੂੰ। ਐਡਾ ਵੱਡਾ ਗਿਆਨ ਗ੍ਰੰਥ ਉਹਨਾਂ ਨੇ ਸਾਡੇ ਵਾਸਤੇ ਹੀ ਰਚਿਆ, ਤਾਂ ਜੋ ਅਸੀਂ ਆਪਣੇ ਕਰਮ ਦੇ ਨਾਲ ਔਰ ਆਪਣੇ ਗਿਆਨ ਦੇ ਨਾਲ, ਇਹ ਗਿਆਨ ਜਿਹੜਾ ਹੈ ਸਾਨੂੰ ਇਹਨਾਂ ਧਾਰਮਿਕ ਪੁਸਤਕਾਂ ਦੇ ਵਿੱਚੋਂ ਹੀ ਮਿਲਦਾ ਹੈ। ਔਰ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਕੁਝ ਦੂਰ ਹੁੰਦੀ ਜਾ ਰਹੀ ਹੈ। ਸੋ ਉਸ ਪੀੜ੍ਹੀ ਨੂੰ ਜ਼ਰੂਰ ਇੱਥੇ ਲੈ ਕੇ ਆਉਣਾ ਚਾਹੀਦਾ ਹੈ, ਕਿਉਂਕਿ ਇੱਥੇ ਆ ਕੇ ਆਪਣੇ ਪਿਛੋਕੜ ਦੇ ਬਾਰੇ ਪਤਾ ਲੱਗਦਾ ਹੈ, ਆਪਣੇ ਧਰਮ ਦੇ ਬਾਰੇ ਪਤਾ ਲੱਗਦਾ ਹੈ, ਆਪਣਾ ਜੋ ਪਿਛਲਾ ਕਲਚਰ ਹੈ, ਸੰਸਕ੍ਰਿਤੀ ਹੈ, ਸੱਭਿਆਚਾਰ ਹੈ, ਕਿਉਂਕਿ ਹਿੰਦੁਸਤਾਨ ਦਾ ਜਿਹੜਾ ਕਲਚਰ ਹੈ, ਸੱਭਿਆਚਾਰ ਹੈ, ਇਹਦੇ ਜਿੰਨਾ ਅਮੀਰ ਕੋਈ ਕਲਚਰ ਨਹੀਂ ਹੈ। ਸੋ ਇਹ ਤਾਂ ਹੀ ਪਤਾ ਲੱਗੇਗਾ ਜੇ ਆਪਾਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਵਾਂਗੇ। ਸੋ ਬਹੁਤ ਅੱਛਾ ਲੱਗਾ ਭਗਵਾਨ ਵਾਲਮੀਕੀ ਜੀ ਦੀਆਂ ਸਿੱਖਿਆਵਾਂ ਨੂੰ ਪੜ੍ਹ ਕੇ, ਕਿਉਂਕਿ ਇੱਕ ਸੇਧ ਮਿਲਦੀ ਹੈ ਕਿ ਜੀਵਨ ਜਿਉਣਾ ਕਿੱਦਾਂ, ਕਿਉਂਕਿ ਜਿਉਣਾ ਇੱਕ ਕਲਾ ਹੈ, ਆਰਟ ਹੈ। ਔਰ ਦੁੱਖ ਦੀ ਗੱਲ ਹੈ ਕਿ ਅੱਜ ਦੇ ਯੁੱਗ ਵਿੱਚ ਸਾਨੂੰ ਜਿਉਣਾ ਆਉਂਦਾ ਹੀ ਨਹੀਂ। ਅਸੀਂ ਮਟੀਰੀਅਲਿਸਟਿਕ ਚੀਜ਼ਾਂ ਦੇ ਪਿੱਛੇ ਭੱਜੇ ਫਿਰਦੇ ਹਾਂ ਦਿਨ ਰਾਤ, ਜਿਨ੍ਹਾਂ ਦੇ ਵਿੱਚੋਂ ਸੱਚਾ ਸੁੱਖ ਨਹੀਂ ਮਿਲ ਸਕਦਾ। ਸੱਚਾ ਸੁੱਖ ਜਿਹੜਾ ਹੈ, ਉਹ ਧਰਮ ਦੇ ਵਿੱਚੋਂ ਮਿਲਣਾ ਹੈ। ਤਾਂ ਧਰਮ ਦੇ ਆਪਾਂ ਨੇੜੇ ਜਾਂਦੇ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਕਿ ਧਰਮ ਹੈ ਕੀ ਚੀਜ਼। ਸੋ ਜਿਹੜਾ ਬੰਦਾ ਧਰਮ ਦੇ ਨੇੜੇ ਜਾਂਦਾ ਹੈ, ਸਿੱਖਦਾ ਹੈ, ਪੜ੍ਹਦਾ ਹੈ, ਆਪਣੀਆਂ ਧਾਰਮਿਕ ਪੁਸਤਕਾਂ, ਜਿੱਦਾਂ ਵਾਲਮੀਕੀ ਜੀ ਨੇ ਐਡਾ ਵੱਡਾ ਗ੍ਰੰਥ ਮਹਾਕਾਵ ਰਚਿਆ, ਸੋ ਪੜ੍ਹਨਾ ਚਾਹੀਦਾ ਹੈ ਤਾਂ ਜੋ ਸਾਨੂੰ ਜੀਵਨ ਦੀ ਸਮਝ ਆਵੇ ਔਰ ਅਸੀਂ ਵੀ ਆਪਣਾ ਜੀਵਨ ਸੰਵਾਰ ਸਕੀਏ। ਮੇਰੀ ਬੇਨਤੀ ਹੈ ਸਾਰੇ ਹੀ ਪੰਜਾਬ ਦੇ ਨਹੀਂ, ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਕਿ ਵੱਧ ਤੋਂ ਵੱਧ ਇਹ ਮਿਊਜ਼ੀਅਮ ਜਿਹੜਾ ਹੈ ਸਾਡੇ ਕਰਕੇ ਹੀ ਬਣਾਇਆ ਗਿਆ ਹੈ। ਇੱਥੇ ਆਈਏ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਈਏ ਔਰ ਉਹ ਬੱਚੇ ਜਿਹੜੇ ਨੇ ਭਗਵਾਨ ਵਾਲਮੀਕੀ ਜੀ ਬਾਰੇ ਪੜ੍ਹਨ, ਸੁਣਨ। ਨਵੀਂ ਟੈਕਨੀਕ ਦੇ ਨਾਲ ਜੋ ਵੀਡੀਓਜ਼ ਜਿਹੜੀਆਂ ਨੇ ਅਪਲੋਡ ਕੀਤੀਆਂ ਹੋਈਆਂ ਨੇ, ਆਡੀਓ ਵਿਜ਼ੂਅਲ ਸਾਰਾ ਕੁਝ ਹੀ ਅਵੇਲੇਬਲ ਹੈ ਔਰ ਇੱਥੇ ਆ ਕੇ ਅਜੀਬ ਕਿਸਮ ਦਾ ਸਕੂਨ ਮਿਲਦਾ ਹੈ। ਸੋ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੇ ਜ਼ਿੰਦਗੀ ਦੇ ਦੌੜ ਭੱਜ ਰੁਝੇਵਿਆਂ ਦੇ ਵਿੱਚੋਂ ਕੱਢ ਕੇ ਆਪਾਂ ਜ਼ਰੂਰ ਵਕਤ ਕੱਢ ਕੇ, ਮੈਂ ਤਾਂ ਕਹਿੰਦਾ ਕਿ ਹਰ ਮਹੀਨੇ ਹੀ ਆਉਣਾ ਚਾਹੀਦਾ ਹੈ, ਕਿਉਂਕਿ ਇੱਕ ਅਜੀਬ ਜਿਹਾ ਸੁੱਖ ਮਿਲਦਾ ਹੈ, ਇੱਕ ਅਜੀਬ ਜਿਹਾ ਸਕੂਨ ਮਿਲਦਾ ਹੈ। Thank you.